ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਲਗਭਗ ਤੁਹਾਨੂੰ ਅੱਠ ਨੌ ਵਹਿੜਾਂ ਦਿਖਾਵਾਂਗੇ ਤੇ ਬਾਕੀ ਮੱਝਾਂ ਵਾਲਾ ਮੇਲਾ ਵੀ ਪੂਰਾ ਭਖਿਆ ਵਾ ਤੇ ਸੂਈਆਂ ਸਵਾਈਆਂ ਵਿੱਚ ਗੱਭਣਾਂ ਤੇ ਜਿਹੇ ਜਿਹਾ ਚਾਹੀਦੀਆਂ ਮੱਝ। ਮੰਨ ਕੇ ਚਲੋ ਵੀ ਸਟਾਰਟਿੰਗ ਬਹੱਤਰ ਹਜ਼ਾਰ ਤੋਂ ਲੈ ਕੇ ਐਂਡ ਤੱਕ ਜਾਂਦੀ ਮੈਂ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਤੱਕ ਮੈਂ ਜਾ ਵੜੂਗੀ। ਜਿਵੇਂ ਪਹਿਲੇ ਨੰਬਰ ਤੇ ਆਪਾਂ ਮੱਝ ਖੜੀ ਦੇਖਦੇ ਆ, ਵਾਜਬ ਭਾਅ ਦੇ ਵਿੱਚ ਤਾਜੀ ਸੂਈ ਵੀ, ਧਾਰਾ ਮਾਰ ਕੇ ਦਿਖਾਵਾਂਗੇ ਤੇ ਦੋ ਵਹਿੜਾਂ ਹੋਰ ਖੜੀਆਂ ਤਾਜੀ ਸੂਈਆਂ ਵੀ ਆ ਤੇ ਬਾਕੀ ਗੱਭਣਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ। ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਹਾਦਰ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ ਜੀ।
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸਤਾਨਵੇਂ।
ਇੱਕ ਸਤਾਨਵੇਂ ਜੀ।
ਅੱਜ ਮੈਂ ਕਹਿੰਦਾ ਲਗਭਗ ਤੇਰੇ ਕੋਲ ਹੋਣਗੇ ਅਠਾਰਾਂ ਸਤਾਰਾਂ ਤਾਂ ਗਾਵਾਂ ਹੀ ਆ, ਹਨਾ?
ਸਤਾਰਾਂ ਅਠਾਰਾਂ ਗਾਵਾਂ ਨੇ ਬਾਈ ਜੀ, ਗਿਆਰਾਂ ਬਾਰਾਂ ਮਈਆਂ ਨੇ ਜੀ।
ਠੀਕ ਹੈ, ਸੂਈਆਂ ਸਵਾਈਆਂ ਤੇ ਵਿੱਚ ਕੁਛ ਹੈਗਾ ਗੱਭਣਾਂ, ਹਨਾ?
ਇੱਕ ਦੋ ਹੀ ਗੱਭਣਾਂ ਨੇ, ਬਾਕੀ ਸੂਈਆਂ ਸਵਾਈਆਂ ਨੇ ਮਈਆਂ ਜੀ ਆਪਣੇ।
ਠੀਕ ਹੈ, ਜਿਹੜੀ ਮਰਜ਼ੀ ਪਸ਼ੂ ਪਸੰਦ ਕਰੇ ਆ ਕੇ ਮਿਲੂਗਾ।
ਜਿਹੜਾ ਮਰਜ਼ੀ ਪਸ਼ੂ ਪਸੰਦ ਕਰੇ ਬਾਈ, ਇੱਥੋਂ ਹਰ ਇੱਕ ਚੀਜ਼ ਮਿਲੂ ਜੀ।
ਠੀਕ ਹੈ, ਛੋਟਾ ਭਾਅ ਵੀ ਵੱਡਾ ਭਾਅ।
ਸਾਰੇ ਭਾਅ, ਛੋਟਾ ਵੱਡਾ ਭਾਅ ਟੋਟਲੀ ਮਿਲੂਗਾ ਜੀ।
ਜਿਵੇਂ ਛੋਟੇ ਭਾਅ ਦੇ ਆਪਾਂ ਮੈਂ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ, ਹਨਾ?
ਹਾਂਜੀ ਹਾਂਜੀ।
ਤੇ ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਨੇ ਦਿੱਤਾ ਬਾਈ ਜੀ ਕੱਟੀ।
ਕੱਟੀ ਆ ਵੀਰੇ, ਕੱਟੀ।
ਕੱਟੀ ਆ, ਜੇਰ ਇਹਦੀ ਪੈ ਗਈ ਹੈ ਨਾ।
ਜੇ ਰੋਕਿਆ ਬਾਈ ਜੀ, ਉਹ ਪਈ ਹੈ ਜੀ।
ਜੇ ਰੋਹ ਵੀ ਆ ਬੱਠਲਾਂ ਚ ਆਪਾਂ ਦਿਖਾ ਦਿੰਨੇ ਆ, ਬਾਅਦ ਚ ਵੀ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਤੇ ਬੱਚਾ ਦਿੱਤੀ ਕੱਟੀ, ਕਿੰਨਾ ਦੁੱਧ ਦੇ ਦੂਗੀ ਇਹ?
ਇਹ ਬਾਈ ਦੁੱਧ ਗਿਆਰਾਂ ਕਿਲੋ ਮੰਨ ਕੇ ਲੈ ਲਈ ਅਗਲਾ।
ਦਸ ਦਊਗੀ।
ਹਾਂ, ਖੁੱਲਾ ਡੁੱਲਾ ਆਰਾਮ ਦੇ ਨਾਲ ਚੱਡੇ ਵਾਲੀ ਮੈਂ ਆ ਜੀ। ਠੀਕ ਹੈ।
ਤੇ ਬੱਚਾ ਬਹੁਤ ਪਿਆਰਾ ਕੱਟੀ ਹੈ ਨਾ।
ਹਾਂ, ਬੱਚਾ ਬਹੁਤ ਪਿਆਰਾ ਜੀ।
ਸੋ ਕੱਟੀ ਦੇਖੋ ਕਿਆ ਬਾਤਾਂ।
ਹਾਂਜੀ ਹਾਂਜੀ।
ਤੇ ਧਾਰਾ ਧੂਰਾ ਓਕੇ ਜਮਾ?
ਧਾਰਾਂ ਧੂਰਾਂ ਦੀ ਜਮਾ ਓਕੇ, ਧਾਰਾਂ ਮਾਰ ਕੇ ਦਿਖਾਵਾਂਗੇ ਜੀ। ਤੇ ਬਾਕੀ ਇਹਦਾ ਬੌਲਾ ਵੀ ਕੱਢਿਆ ਜੀ ਆਪਾਂ, ਤਿੰਨ ਢਾਈ ਕਿਲੋ ਬੌਲੇ ਦਾ ਕੱਢਿਆ ਪਿਆ ਜੀ।
ਕਿੰਨਾ ਕੁ ਬੋਲਾ ਚੋਤਾ? ਠੀਕ ਹੈ, ਤੇ ਧਾਰਾ ਮਾਰੋ ਫਿਰ ਇਹਦੀਆਂ।
ਹਾਂਜੀ ਹਾਂਜੀ। ਹਾਂ, ਧਾਰਾਂ ਮਾਰ ਦਿੰਦੇ ਜੀ।
ਸੋ ਵੀਰੋ ਚਵਾਈ ਦੇਖੋ ਇਹਦੀ, ਧਾਰ ਦੋ ਤੇ ਆਰਾਮ ਨਾਲ ਖੜ ਜਾਂਦੀ ਹੈ। ਸੋ ਚਵਾਈ ਦੇਖੋ ਇਹਦੀ ਕਿਆ ਬਾਤਾਂ, ਪੂਰਾ ਮੋਟਾ ਸਾਫ ਸੁਥਰਾ ਤੇ ਬੌਲਾ ਹੀ ਆ ਹਲੇ। ਚੋਣ ਚਵਾਈ ਦੀ ਪੂਰੀ ਇੱਕ ਨੰਬਰ ਆ, ਕੋਈ ਆਪਾਂ ਬੱਚਾ ਨਹੀਂ ਲਾਇਆ, ਉਦਾਂ ਹੀ ਵਹਿ ਗਏ ਜਿਵੇਂ ਆਪਾਂ ਬਾਕੀ।
ਅਮਰੀਕਨ ਗਾਂ ਹੀ ਆ ਭਰਾਵਾ ਯਾਰ।
ਅਮਰੀਕਨ ਗਾਂ ਵਾਲਾ ਕੰਮ ਹੈ ਵੱਡੇ ਵੀਰੇ।
ਸੋ ਚੋਣ ਚਵਾਈ ਦੇਖੋ ਇੱਕ ਨੰਬਰ ਜਮਾ, ਹਨਾ? ਤੇ ਇਹਦਾ ਫਿਰ ਭਾਅ ਬਾਜ਼ਾਰ ਦਾ ਕੀ ਰਹੂਗਾ?
ਭਾਵ ਯਾਰ ਬਾਈ ਜੀ, ਇਹਦਾ ਮੁੱਲ ਕਰਾ ਲਓ ਪਚਾਸੀ ਕਰਾ ਲਓ, ਨੱਬੇ ਕਰਾ ਲਓ ਜੀ, ਪਚੱਤਰ ਹਜ਼ਾਰ ਦੀ ਮੈਂ ਦੇਣੀ ਹੈ ਜੀ।
ਛੋੜ ਛੱਪਾ ਹੋ ਜਾਊਗਾ, ਤੋਰੀ ਮਾੜਾ ਜਿਹਾ ਬਾਹਰ ਨੂੰ ਇਹਨੂੰ।
ਛੋਟ ਛੱਪਾ ਹੋ ਜੂ।
ਸੋ ਵੀਰੋ ਪਚੱਤਰ ਹਜ਼ਾਰ ਦੇ ਵਿੱਚ ਕੱਦ 'ਚ ਛੋਟੀ ਆ, ਪਹਿਲਾਂ ਦੱਸ ਦਈਏ ਆਪਾਂ, ਪਰ ਲੇਵੇ ਵਾਲੇ ਪਾਸੋਂ ਸਾਫ ਸੁਥਰੀ ਆ। ਜਿਹੜੇ ਵੀਰ ਕਹਿੰਦੇ ਵੀ ਅਸਲੀ ਪਿਓਰ ਦੁੱਧ ਪੀਣਾ, ਨਕਲੀ ਦੁੱਧ ਬਿਮਾਰ ਜਾਂ ਡਰ ਲੱਗਦਾ, ਚੁੱਪ ਕਰਕੇ ਮੈਂ ਲੈ ਜਾਓ, ਨਾਲੇ ਪੁੰਨ ਨਾਲੇ ਫਲੀਆਂ, ਤੇ ਸਿਰਫ ਪਚੱਤਰ ਹਜ਼ਾਰ ਦੀ। ਸੋ ਵੀਰੋ ਤੋਰਾ ਵਗੈਰਾ ਦੇਖੋ ਲੈ ਮੈਂ ਦਾ ਪੂਰਾ ਸਾਫ ਸੁਥਰਾ ਤੇ ਕੀਮਤ ਬਿਲਕੁਲ ਜੈਨੂਅਨ ਪਚੱਤਰ ਹਜ਼ਾਰ ਰੁਪਏ ਦੀ। ਤੇ ਸਿੰਗ ਮਾੜਾ ਜਿਹਾ ਜ਼ਰੂਰ ਇੱਕ ਟੇਢਾ ਮੁੜਿਆ ਵਾ ਤੇ ਪਰ ਰਾਜੀ ਸਮੀ ਬਲੀ ਵੀ ਹੈ ਹੈਗੀ ਹੈਗੀ ਤੇ ਜਿੰਦ ਜਾਣਾ ਦਸ ਕਿਲੋ ਦੁੱਧ ਤੋਂ ਮਰਦੀ ਨਹੀਂ, ਬਾਹਰ ਚੱਲੂਗੀ। ਸੂਈ ਸਵਾਈ ਆ, ਜੇਰ ਵਗੈਰਾ ਦਾ ਕੰਮ ਡਰਨਾ। ਧਾਰਾ ਵੀਡੀਓ 'ਚ ਮਾਰ ਕੇ ਦਿਖਾਤੀਆਂ। ਪਿੱਛੇ ਬੱਚਾ ਇਹਦੇ ਕੱਟੀ ਆ, ਕੱਟੀ ਵੀ ਪਾਲਾਂਗੇ ਮੂਹਰੇ, ਚੰਗੇ ਰੁਪਈਆਂ ਦੀ ਕੱਟੀ ਬਣੂਗੀ। ਤੇ ਇਦਾਂ ਦੀਆਂ ਮੱਝਾਂ ਚੁਰੰਜਾ ਪਚਵੰਜਾ ਸਤਵੰਜਾ ਦੇ ਤੋਕੜਾਂ ਵੇ ਕਹਿੰਦੇ ਹੁੰਦੀਆਂ। ਤੇ ਜਿੰਨੇ ਰੁਪਏ ਤਾਜੀ ਦੇ ਲਾਵਾਂਗੇ ਓਨੇ ਰੁਪਏ ਭਾਵੇਂ ਗਾਹਾਂ ਨੂੰ ਫੇਰ ਵੱਟ ਲਈਏ ਆਪਾਂ। ਤੇ ਮੈਂ ਸਾਫ ਆ ਲੇਵੇ ਦੀ ਜਮਾ, ਧਾਰਾਂ ਵਾਲੇ ਪਾਸੇ ਓਕੇ ਆ, ਤੇ ਬਾਕੀ ਇਦਾਂ ਦਾ ਭਾਅ ਨਹੀਂ ਮਿਲਦਾ ਪਝੱਤਰ ਹਜ਼ਾਰ ਰੁਪਏ ਕਿਸੇ ਪਾਸਿਓਂ। ਤੇ ਪਿੱਛੇ ਬੱਚਾ ਇਹਦੇ ਹੈਗੇ ਕੱਟੀ। ਅੱਗੇ ਗੱਲ ਕਰਦੇ ਆ ਬਾਈ ਜੀ ਦੂਜੇ ਨੰਬਰ ਤੇ ਆਪਾਂ ਬੈਠ ਦੀ। ਇਹ ਕਦੋਂ ਕੁ ਸੂਈ ਆ?
ਇਹਦੀ ਬਾਈ ਜੇ ਡਾਣਾ ਜੀ, ਇਹ ਸੁਬਾ ਸੂਈ ਹੈ ਜੀ।
ਜਿਹੜਾ ਦੋਨਾਂ ਦੇ ਆਪ ਹੀ ਔਰਲੀ ਮੈਂ ਦੀ ਆ ਪਹਿਲੀ ਗੱਲ।
ਹਾਂਜੀ ਹਾਂਜੀ, ਇਹਨਾਂ ਦੋਨਾਂ ਦੀ ਜੇਰ ਪਈ ਹੈ ਜੀ।
ਬੱਚਾ ਕੀ ਆ?
ਬੱਚਾ ਇਹਦੇ ਪਿੱਛੇ ਬੱਚੀ ਹੈ ਜੀ।
ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਸੂਈ ਹੈ ਬਾਈ ਜੀ ਇਹ।
ਠੀਕ ਹੈ, ਧਾਰਾ ਧੂਰਾ ਕਿਵੇਂ ਆ ਇਹਦੀਆਂ?
ਧਾਰਾ ਧੂਰਾ ਓਕੇ ਬਾਈ, ਮਾਰ ਕੇ ਦਿਖਾਵਾਂਗੇ ਜੀ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂ ਇਸ ਬਾਰੇ?
ਇਹਨੇ ਬਾਈ ਐ ਮੰਨ ਕੇ ਚੱਲੋ ਜੀ ਚਾਰ ਕਿਲੋ ਦਾ ਸਾਢੇ ਚਾਰ ਕਿਲੋ ਬੌਲਾ ਕੱਢਿਆ ਜੀ ਆਪਾਂ ਸਵੇਰੇ ਅੱਠ ਵਜੇ ਜੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਹੋ?
ਹੈ ਜੀ, ਦੁੱਧ ਐ ਮੰਨ ਕੇ ਚੱਲੋ ਪਹਿਲੇ ਸੂਏ ਨੇ ਪੱਚੀ ਛੱਬੀ ਕਿਲੋ ਕੱਢਿਆ ਜੀ।
ਕਿੰਨਾ ਦੁੱਧ ਪਾ ਦੂ ਐਤਕੀ ਮੰਨ ਕੇ ਚੱਲੇ?
ਹੁਣ ਗਰਮੀ ਦੇ ਹਿਸਾਬ ਨਾਲ ਆਪਾਂ ਇੰਨਾ ਕੀ ਮੰਨ ਕੇ ਚੱਲੋ, ਉਹਦਾ ਗਾਣੇ ਤੀਹ ਕਿਲੋ ਦੁੱਧ ਹੀ ਕੱਢਣਾ ਜੀ।
ਧਾਰਾ ਧੂਰਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਮਾਰ ਕੇ ਦਿਖਾਵਾਂਗੇ ਜੀ।
ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ ਤੇ ਮੋਟਾ ਮੋਟਾ ਚੋਣਾ, ਦੋ ਜਣੇ ਬਹਿ ਕੇ ਚੋਨੇ ਆ ਜਮਾਂ।
ਕੋਈ ਨਿਆਣੇ ਦੀ ਲੋੜ ਨਹੀਂ।
ਠੀਕ ਹੈ, ਚੋਣ ਚਵਾਈ ਦੀ ਬਿਲਕੁਲ ਇੱਕ ਨੰਬਰ ਆ ਹਨਾ। ਤੂੰ ਦੇਖ ਸਕਦਾ ਧਾਰਾ ਧੂਰਾ ਪੂਰੀਆਂ ਇੱਕ ਨੰਬਰ ਜਮਾਂ, ਕਿਆ ਬਾਤ ਆ।
ਪਿੱਛੇ ਬਾਈ ਪੰਜਾਹ ਜ਼ੀਰੋ ਬਾਹਠ ਦੀ ਬੱਚੀ ਹੈ ਜੀ, ਜਰਸੀ ਬਹੁਤ ਪਿਆਰੀ ਬੱਚੀ ਹੈ ਜੀ।
ਠੀਕ ਆ, ਪਿੱਛੇ ਇਹਦੇ ਬੱਚੀ ਆ ਤੇ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ। ਇਹਦਾ ਭਾਅ ਯਾਰ ਕੀ ਰਹੂਗਾ ਬਾਈ ਜੀ?
ਭਾਵ ਯਾਰ ਮੈਨੂੰ ਫੋਨ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ, ਦੂਆ ਸੂਆ ਸੂਈ ਸਵਾਈ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ, ਬਿਲਕੁਲ ਜੈਨੂਅਨ ਹੋਊਗਾ। ਤੇ ਥਣਾਂ ਦੇ ਵਿੱਚ ਇਹਦੇ ਲੈ ਚੱਲ ਕੋਈ ਅੰਤਰੀ ਲੈ ਚੱਲ, ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿੱਥੀ ਪਈ ਆ, ਕੋਈ ਇਹ ਨਹੀਂ ਗੱਲ ਵੀ ਗਿੱਠ ਗਿੱਠ ਦੀ, ਪੂਰੇ ਸਾਫ ਸੁਥਰੇ, ਅੱਗੇ ਪਿੱਛੇ ਦਾ ਹਵਾਨਾ ਤੇ ਜਿੰਦ ਜਾਨ ਵਾਲਾ ਲੇਵਾ। ਸੋ ਦੇਖੋ ਕਿਆ ਪਤਾ ਚੌਵੀ ਪੱਚੀ ਕਿਲੋ ਦੁੱਧ ਤੋਂ ਬੈਠਦੇ ਮਰਨਾ ਨਹੀਂ। ਤੇ ਅੱਗੇ ਬਾਈ ਜੀ ਤਾਜ਼ੀ ਸੂਈ ਦੇਖਦੇ ਆ ਹਨਾ, ਇਹਦੀ ਜੇਰ ਕੱਲੀ ਰਹਿ ਗਈ ਪੈਣ ਵਾਲੀ।
ਹਾਂਜੀ ਹਾਂਜੀ,
ਇਹ
ਬਸ ਇਹਨੂੰ ਐ ਮੰਨ ਕੇ ਚਲੋ ਵੀਹ ਪੱਚੀ ਮਿੰਟ ਹੀ ਹੋਇਆ ਹਲੇ ਸੂਈ ਨੂੰ ਜੀ।
ਬੱਚਾ ਆ ਗਿਆ ਇਹਦੇ ਪਿੱਛੇ, ਬੱਚੀ
ਬੱਚਾ ਇਹਦੇ ਪਿੱਛੇ ਬੱਚੀ ਹੈ ਜੀ, ਬਹੁਤ ਪਿਆਰੀ।
ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਇਹ ਦੂਜੇ ਸੂਈ ਹੈ ਜੀ, ਪਹਿਲੇ ਸੂਏ ਕੱਢਿਆ ਨੇ ਇੱਕੀ ਬਾਈ ਕਿਲੋ ਦੁੱਧ ਜੀ।
ਠੀਕ ਹੈ, ਠੀਕ ਹੈ, ਇੱਕੀ ਬਾਈ ਕਿਲੋ ਪਲੂਣ ਨੇ ਦੁੱਧ ਦਿੱਤਾ।
ਹਾਂਜੀ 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 ਹਾਂਜੀ,
ਤੇ ਧਾਰਾ ਧੂਰਾ ਇਹਦੇ ਵੀ ਇੱਕ ਨੰਬਰ ਆ ਕਲੇ।
ਜਮਾ ਓਕੇ ਹੈ ਜੀ, ਇੱਕ ਨੰਬਰ ਹੈ ਜੀ।
ਠੀਕ ਹੈ, ਇਹਦਾ ਭਾਅ ਯਾਰ?
ਇਹਦਾ ਭਾਅ ਹਜ਼ਾਰ ਰੁਪਏ ਫੋਨ ਤੇ ਕਰਾਂਗੇ ਜੀ।
ਠੀਕ ਹੈ। ਸੋ ਵੀਰੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਜਮਾ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ, ਠੰਡੀ ਸੀਲ ਆ ਹਨਾ।
ਹਾਂ, ਠੰਡੀ ਸੀਲ ਆ ਬਾਈ, ਠੰਡੀ ਸੀਲ।
ਅੱਗੇ ਬਾਈ ਦੇਖੀਏ ਨੇ ਆਪਾਂ ਐਰ ਸ਼ਹਿਰ ਹਨਾ।
ਇਹ ਐ ਸਰ ਆ ਗਈ ਬਾਈ।
ਠੀਕ ਹੈ, ਤੇ ਕੱਦ ਕੁੱਦ ਬਹੁਤ ਜ਼ਿਆਦਾ ਇਹਦਾ ਹਨਾ।
ਬਹੁਤ ਆ ਬਾਈ, ਜਾਨ ਪ੍ਰਾਣ ਲਈ ਕਰਦਾ ਮੇਰਾ, ਠੰਡੀ ਸੀਲ ਬਹੁਤ ਆ ਜੀ।
ਠੀਕ ਹੈ, ਸੂਆ ਕਿਹੜਾ ਸੂੰਦੀ ਆ ਬਾਈ ਜੀ ਇਹ?
ਹਾਂਜੀ, ਸੂਆ ਦੂਜਾ ਸੂੰਦੀ ਹੈ ਬਾਈ ਜੀ ਇਹ।
ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ, ਦਿਨ ਲੈ ਜੂ ਬਾਈ ਜੀ ਹਫਤਾ ਜੀ ਹਲੇ।
ਤੇ ਦਿਨ ਕਹਿ ਲੈਂਦੀ ਆ? ਇੱਕ ਹਫ਼ਤਾ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਸ?
ਹਾਂਜੀ, ਦੁੱਧ ਬਾਈ ਜੀ ਪਿਛਲੇ ਸੂਏ ਕੱਢਿਆ ਬਾਈ ਜੀ ਨੇ ਪੱਚੀ ਛੱਬੀ ਕਿਲੋ ਜੀ।
ਚੌਵੀ ਪੱਚੀ ਮੰਨ ਲੈ ਗਰਮੀ ਦਾ।
ਆਰਾਮਦਾਰੀ ਨਾਲ ਬਾਈ ਜੀ ਪੱਚੀ ਕਿਲੋ ਮੰਨ ਕੇ ਲੈ ਜੀ।
ਮਾੜਾ ਜਿਹਾ ਮੂੰਹ ਕਰੋ ਇਹਦਾ ਉਰੇ ਨੂੰ।
ਹਾਂਜੀ ਹਾਂਜੀ,
ਸੋ ਮੂੰਹ ਮੱਥਾ ਦੇਖੋ, ਪੂਰੀ ਸਾਫ ਸੁਥਰੀ, ਕਿਆ ਬਾਤਾਂ। ਸੋ ਦੇਖੋ ਜਮਾ ਪਿਓਰ ਅਸਲ ਸਾਹੀਵਾਲ ਜਿਹਨੂੰ ਕਹਿ ਦਿੰਦੇ ਹੈਗੇ ਆ, ਸੌਰੀ ਐਰ ਸ਼ਹਿਰ।
ਐ ਸਰ
ਐਰ ਸ਼ਹਿਰ ਵਹਿੜ ਆ, ਦੂਜਾ ਸੂਆ ਸੁੰਦੀ ਆ ਹਨਾ।
ਠੰਡੀ ਸੀਲ ਆ ਬਾਈ, ਚਾਹੇ ਜਵਾਕ ਥੱਲੇ ਦੀ ਬੜ ਬੜ ਲੱਗੀ ਜਾਣ।
ਠੀਕ ਹੈ, ਚਾਰੇ ਪਾਸੇ ਹੱਥ ਧਰਾ ਨਹੀਂ ਕਿਸੇ ਪਾਸੇ ਹਨਾ। ਤੇ ਅੱਗੇ ਫਿਰ ਡੱਬੀ ਬੱਚੀ ਦੇਖਦੇ ਆਪਾਂ।
ਹਾਂਜੀ, ਇਹ ਐਚ ਐਫ ਆ ਗਈ ਬਾਈ ਜੀ, ਇਹ ਵੀ ਦੂਜਾ ਸੂਆ ਸੂੰਦੀ ਆ ਜੀ, ਠੰਡੀ ਸੀਲ ਬਹੁਤ ਆ ਜੀ।
ਕਿਹੜਾ ਸੂਆ? ਦੂਜਾ ਸੂਆ ਤੇ ਦਿਨ ਲੈ ਜੂ ਅੱਠ ਸੱਤ ਅਜੇ।
ਹਾਂਜੀ ਹਾਂਜੀ, ਇਹ ਆਰਾਮ ਦਾ ਇਹਨਾਂ ਦਾ ਜੀ ਬਾਈ, ਹਫਤਾ ਪਿਆ ਜੀ ਹਲੇ ਦਾ, ਢਿੱਲਾ ਢੁੱਲਾ ਬਹੁਤ ਪਈਆਂ ਨੇ ਜੀ।
ਠੀਕ ਹੈ, ਥਣ ਮੁੱਠੀ ਵਾਲਾ, ਚਾਹੇ ਹੱਥੀ ਚਵਾਈ ਕਰ ਲਈ।
ਥਣ ਮੁੱਠੀ ਵਾਲਾ ਜੀ। ਹਾਂਜੀ ਹਾਂਜੀ, ਠੰਡੀ ਸੀਲ ਹੈ ਜੀ।
ਠੀਕ ਹੈ, ਤੇ ਅੱਗੇ ਇਹਦੇ ਨਾਲ ਫਿਰ ਵੱਡੀ ਵੈੜ ਹੋਰ ਖੜੀ ਆ,
ਇਹ ਕ੍ਰਾਸ ਦੇ ਵਿੱਚ ਆ ਗਈ ਜੀ, ਐਚ ਐਫ ਕ੍ਰਾਸ ਦੇ ਵਿੱਚ ਜੀ, ਵੱਡੀ ਬੈੜ।
ਐਚ ਐਫ ਕ੍ਰਾਸ, ਕੱਦ ਬਹੁਤ ਜ਼ਿਆਦਾ ਇਹਦਾ ਹਨਾ।
ਕੱਦ ਬਹੁਤ ਜ਼ਿਆਦਾ ਹੈ ਬਾਈ ਜੀ, ਇਹ ਥੋੜੀ ਜ਼ਿਆਦਾ ਕੱਚੀ ਹੈ ਜੀ, ਪੰਦਰਾਂ ਵੀਹ ਦਿਨ ਲੈਂਦੀ ਹੈ, ਠੰਡੀ ਸੀਲ ਆ ਜੀ, ਕੋਈ ਲੱਤ ਸਾੜਾ ਹੀ ਨਹੀਂ।
ਠੀਕ ਹੈ,
ਪਹਿਲੇ ਸੂਏ ਦਾ ਤੀਹ ਬੱਤੀ ਕਿਲੋ ਦੁੱਧ ਕੱਢਿਆ ਪਿਆ ਜੀ ਇਹਦਾ।
ਤੇ ਦੋ ਵੀ ਫੈਟ ਵਾਲਾ ਜਾਂ
ਗੱਡੀ ਦੇ ਇੰਜਨ ਚਿੱਟੀ ਪਈ ਹੈ ਜੀ, ਇਹ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਠੰਡੀ ਸੀਲ ਆ, ਕੋਈ ਦਿੱਕਤ ਨਹੀਂ ਜੀ।
ਤੀਹ ਮੰਨ ਕੇ ਲੈ ਲਿਆ ਇਸ ਵਾਰ ਬੰਦਾ,
ਆਰਾਮਦਾਰੀ ਨਾਲ ਜੀ, ਜੇ ਐਡੀ ਵੱਡੀ ਗਾਂ ਨਹੀਂ ਕੱਢਦੀ ਜੀ ਤੀਹ ਕਿਲੋ ਦੁੱਧ ਫਿਰ ਤਾਂ ਕਿੰਨੇ ਕੱਢਣਾ।
ਜਾਇਜ਼ ਗੱਲ ਆ। ਅੱਗੇ ਫਿਰ ਨਾਲ ਹੋਰ ਖੜੀ ਆ ਜੀ
ਹਾਂਜੀ ਹਾਂਜੀ, ਇਹ ਬਾਈ ਜਰਸੀ ਕ੍ਰਾਸ ਆ ਗਈ ਜੀ।
ਜਰਸੀ ਕ੍ਰਾਸ, ਮੋਟਰ ਭਰ ਗਈ।
ਮੋਟਰ ਬੰਦ ਕਰੀ, ਥੱਲੇ ਪਾਣੀ ਛੱਡ ਦੇ, ਥੱਲੇ ਛੋੜ ਦੇ ਪਹਿਲਾਂ ਪਾਣੀ ਇੱਧਰ।
ਇਹ ਸੂਆ ਇਹ ਸੂਆ ਕਿਹੜਾ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ।
ਕੈ ਦਿਨ ਕੱਢ ਜੂਗੀ ਅਜੇ?
ਬਾਈ ਲੈ ਜੂ ਹਜੇ ਹਫਤਾ ਦਸ ਦਿਨ ਜੀ, ਇਹ ਵੀ ਠੰਡੀ ਸੀਲ ਬਹੁਤ ਆ ਬਾਈ ਜੀ।
ਕਿੰਨਾ ਦੁੱਧ ਮੰਨ ਕੇ ਚੱਲੀਏ ਐਤਕੀ ਆਪਾਂ?
ਦੁੱਧ ਇਹਦਾ ਜੀ ਬਾਈ ਤੀਹ ਕਿਲੋ ਮੰਨ ਕੇ ਲੈ ਲਓ ਜੀ।
ਤੇ ਫਿਰ ਜਰਸੀ ਕ੍ਰਾਸ ਆ, ਫੈਟ ਵਾਲੇ ਪਾਉ ਹਨਾ।
ਫੈਟ ਵਾਲੀ ਹੈ ਬਾਈ ਜੀ, ਮੂੰਹ ਸਿਰ ਤੋਂ ਬਹੁਤ ਪਿਆਰੀ ਹੈ ਜੀ, ਸੋਹਣੀ ਹੈ ਜੀ, ਠੰਡੀ ਸੀਲ ਹੱਦੋਂ ਜ਼ਿਆਦਾ ਹੈ ਜੀ।
ਠੀਕ ਹੈ,
ਹਾਂਜੀ,
ਜਾਇਜ਼ ਗੱਲ ਆ। ਅੱਗੇ ਇਹਦੇ ਨਾਲ ਫੇਰ ਆ ਗਈ ਵੈੜ
ਇਹਦੇ ਨਾਲ ਇਹ ਜਰਸੀ ਕ੍ਰੋਸ ਹੀ ਆ ਗਈ ਜੀ, ਇਹ ਵੀ ਠੰਡੀਆਂ ਸੀਲ ਬੜਾ ਨੇ।
ਗੱਭਣ ਹਨਾ।
ਹਾਂਜੀ, ਬਸ ਲੈਂਦੀਆਂ ਨੇ ਜੀ ਪੰਜ ਪੰਜ ਸੱਤ ਸੱਤ ਦਿਨ ਜੀ।
ਠੀਕ ਹੈ, ਇਹਦੀ ਕੀ ਐਵਰੇਜ ਰਹੂ ਦੁੱਧ ਵਾਲੀ?
ਦੁੱਧ ਵਾਲੀਆਂ ਬਾਈ ਜੀ ਇਹ ਸਾਰੀਆਂ ਬਾਈ ਬਾਈ ਤੋਂ ਪੱਚੀ ਪੱਚੀ ਲੀਟਰ ਦੁੱਧ ਕੱਢਣਾ ਜੀ ਇਹਨਾਂ ਨੇ ਆਰਾਮ ਨਾਲ, ਵੀਹ ਮੰਨ ਕੇ ਲੈ ਲੈਣ ਜੀ।
ਵੀਹ ਮੰਨ ਕੇ ਆ ਜੇ ਬੰਦਾ।
ਠੰਡਾ ਕਰਮਾ, ਜਿਵੇਂ ਐਤਕੀ ਮੌਸਮ ਗਰਮੀ ਜ਼ਿਆਦਾ ਪੈ ਰਹੀ ਹੈ ਜੀ, ਜੇ ਕਿਸੇ ਸੰਭਾਲ ਵਾਲੇ ਬੰਦੇ ਕੋਲੇ ਜਾਊ ਤਾਂ ਇਹਨਾਂ ਨੇ ਪੱਚੀ ਪੱਚੀ ਹੀ ਕੱਢਣਾ ਬਾਈ ਜੀ।
ਠੀਕ ਹੈ, ਅੱਗੇ ਅੱਗੇ ਇਹਦੇ ਨਾਲ ਆ ਗਈ।
ਇਹਦੇ ਨਾਲ ਇਹ ਵੀ ਜਰਸੀ ਕ੍ਰੋਸ ਦੇ ਵਿੱਚ ਆ ਗਈ, ਥੋੜੀ ਐਚ ਐਫ ਦਾ ਕ੍ਰੋਸ ਆ ਗਿਆ ਜੀ ਇਹ ਕਾਲੇ ਰੰਗ।
ਠੀਕ ਹੈ, ਠੰਡੀ ਸੀਲ ਆ ਜਾਵਾਂ।
ਠੰਡੀ ਸੀਲ ਬਾਈ, ਕੋਈ ਚੱਕਰ ਹੀ ਨਹੀਂ ਜੀ, ਥੱਲੇ ਦੀ ਵੜ ਵੜ ਨਿਕਲਿਆ, ਪਸ਼ੂ ਨਹੀਂ ਆਪਣਾ ਕੋਈ ਸਾੜ ਵਾਲਾ ਹੋਊਗਾ ਜੀ।
ਠੀਕ ਹੈ,
ਕੱਚੀ ਕੱਚੀ ਹੈ ਜੀ ਥੋੜੀ ਜਿਹੀ, ਦੂਜਾ ਸੂਈ ਇਹਦਾ ਜੀ।
ਅੱਗੇ ਗਾਹਾਂ ਡੱਬਿਆਂ ਬੱਚੇ ਆ ਗਏ ਨਾ।
ਇਹ ਡੱਬੀਆਂ ਬੱਸੀਆਂ ਆ ਗਈਆਂ ਆਪਣੇ ਕੋਲੇ, ਪਹਿਲਾਂ ਨੇ ਜੀ, ਦੰਦਾਂ 'ਚ ਨੇ ਜੀ, ਇਹ ਦੋ ਦੋ ਦੰਦ ਨੇ ਜੀ ਬੱਸੀਆਂ।
ਠੀਕ ਹੈ, ਜਾਇਜ਼ ਗੱਲ ਆ।
ਹਾਂਜੀ ਹਾਂਜੀ, ਇਹ ਦੋਂਦੀਆਂ ਨੇ ਜੀ ਬੱਸੀਆਂ ਦੋਨੇ, ਇਹ ਪੈਦਲਾਂ ਨੇ ਜੀ, ਠੰਡੀਆਂ ਸੀਲ ਨੇ ਜੀ, ਕੋਈ ਐ ਨਹੀਂ ਲੱਤ ਸੜਾ ਵਾਲੀਆਂ ਨੇ ਜੀ।
ਇਹ ਜੋੜਾ ਦੋਂਦੇ ਆ ਹਨਾ। ਠੀਕ ਹੈ, ਠੀਕ ਆ, ਫਿਟਿੰਗ ਵਾਲੇ ਲੇਵੇ ਆ ਜਮਾ ਹਨਾ।
ਹਾਂਜੀ ਹਾਂ, ਫੀ ਇਹ ਤਾਂ ਬਾਨ ਨਾ ਕੱਚੀਆਂ ਨੇ ਥੋੜ੍ਹੀਆਂ, ਇਹ ਦਸ ਦਸ ਪੰਦਰਾਂ ਪੰਦਰਾਂ ਦਿਨ ਦੀਆਂ। ਫੇਸ ਕੁਆਲਿਟੀ ਦੇਖ ਕਿੰਨੀ ਆ ਬੱਸੀ ਦੀ, ਆਰਾਮ ਦੇ ਨਾਲ ਬਾਈ।
ਐਵਰੇਜ ਬਾਈ ਤੇਈ ਤੋਂ ਬਾਹਰ ਵਾਲੀਆਂ ਹੈਗੀਆਂ।
ਇਹ ਇੰਨੇ ਜਾਤ ਕੁਆਲਿਟੀ ਵਾਲੀਆਂ ਬੱਸੀਆਂ ਨੇ, ਇੰਨਾ ਦੁੱਧ ਨਾ ਕੱਢਿਆ ਫਿਰ ਤਾਂ ਕੀ ਲੱਭਣਾ।
ਸੋ ਦੇਖੋ ਪੂਰੇ ਸਾਫ ਸੁਥਰੀ ਜਮਾ ਤੇ ਪੂਰੇ ਜਵਾਨੀ ਵਰਗੀਆਂ। ਜੇ ਇੱਥੇ ਬੁੱਢੀ ਬੈੜ ਹੁੰਦੀ ਉੱਠਦੀ ਨਹੀਂ ਸੀ ਜਮਾ।
ਹਾਂ ਜੀ ਹਾਂ, ਥੋੜਾ ਜਿਹਾ ਫਰਸ਼ ਨਾ ਇਹ ਮਸਾਲਾ ਜ਼ਿਆਦਾ ਪਿਆ ਕਰਕੇ ਤਿਲਕ ਜਾਂਦਾ ਪਸ਼ੂ।
ਸੋ ਇਹ ਫਾਇਦਾ ਹੁੰਦਾ, ਜਾਇਜ਼ ਗੱਲ ਆ। ਸੋ ਜਵਾਨ,
ਉਹ ਠੰਡੀਆਂ ਸੀਲ ਨੇ, ਕੋਈ ਦਿੱਕਤ ਨਹੀਂ, ਭੋਰਾ ਵੀ ਲੈ ਚਾਹੇ ਥੱਲੇ ਦੀ ਬੜ ਬੜ ਲੰਘੀ ਜਾਵੇ ਕੋਈ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਨੜਿਨਵੇਂ ਇੱਕ ਅੜਤਾਲੀ ਬਾਈ ਦਸ ਇੱਕ ਸਤਾਨਵੇਂ, ਇਕਾਨਵੇਂ ਸੱਤ ਬਿਆਸੀ ਬੱਤੀ ਜ਼ੀਰੋ ਦਸ ਜੀ।
ਸੋ ਕਾਫੀ ਪਸ਼ੂ ਦਿਖਾ ਦੇ, ਕਿਸੇ ਵੀਰ ਦੇ ਮੱਝ ਪਸੰਦ ਹੋਵੇ ਤੇ ਕੋਲੇ ਆ ਕੇ ਦੇਖੋ, ਤਸੱਲੀ ਕਰਕੇ ਖਰੀਦੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੱਝਾਂ ਵੀਰ ਕੋਲ ਸੱਤ ਅੱਠ ਖੜੀਆਂ, ਸੂਈਆਂ ਸਵਾਈਆਂ ਗੱਭਣਾਂ। ਤੇ ਇੱਕ ਦਿਖਾ ਦਈਏ ਆਪਾਂ ਪਝੱਤਰ ਹਜ਼ਾਰ ਵਾਲੀ ਝੋਟੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।